Welcome back ਕਰ ਰਿਹਾ ਤੁਹਾਡਾ ਇੱਕ ਬ੍ਰੈਂਡ ਨਿਊ ਵਲੌਗ ਦੇ ਵਿੱਚ ਤੇ ਅੱਜ ਦਾ ਵਲੌਗ ਸਟਾਰਟ ਕਰ ਰਿਹਾ ਮੈਂ ਘਰ ਤੋਂ ਤੇ ਅੱਜ ਤੁਹਾਨੂੰ ਲੈ ਕੇ ਚੱਲਿਆ ਗੁਰਦੁਆਰਾ ਬਿਭੌਰ ਸਾਹਿਬ, ਕਿਉਂਕਿ ਬਿਭੌਰ ਸਾਹਿਬ ਗੁਰਦੁਆਰੇ ਹੁੰਦਾ ਹੈ ਚੌਪਈ ਸਾਹਿਬ ਦੇ ਉਚਾਰਨ ਦਿਵਸ ਤੇ ਉੱਥੇ ਤੁਹਾਨੂੰ ਦਰਸ਼ਨ ਮੇਲੇ ਕਰਾਉਂਗਾ। ਸੋ ਵਲੌਗ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ ਤੇ ਸਟਾਰਟ ਕਰਦੇ ਹਾਂ vlog.
A few moments later.
ਪਹੁੰਚ ਗਏ ਹਾਂ ਹੁਣ ਅਸੀਂ ਗੁਰਦੁਆਰਾ ਬਿਭੌਰ ਸਾਹਿਬ, ਦਰਸ਼ਨ ਮੇਲੇ ਕਰਾਉਂਦੇ ਹਾਂ ਤੁਹਾਨੂੰ। ਉਹ ਦੇਖੋ ਸਾਹਮਣੇ ਕਿਵੇਂ ਸਜਾਇਆ ਹੋਇਆ ਹੈ ਸਾਰਾ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੇ ਅੰਦਰ ਵੀ ਸਜਾਵਟ ਬਹੁਤ ਜ਼ਿਆਦਾ ਸੋਹਣੀ ਕਰ ਰੱਖੀ ਹੈ। ਉਹ ਦੇਖੋ ਸਾਹਮਣੇ, ਹੁਣ ਦਰਸ਼ਨ ਮੇਲੇ ਕਰ ਲਓ ਤੁਸੀਂ। ਤੇ ਉਹ ਵੇਖੋ ਕਿੰਨੀ ਬਾਰਿਸ਼ 'ਚ ਵੀ ਕਿੰਨੀ ਤਾਦਾਦ 'ਚ ਸਾਰੀ ਸੰਗਤ ਆਈ ਹੋਈ ਆ। ਦਰਿਆ 'ਚ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵੱਧ ਗਿਆ ਫਿਰ ਤੋਂ ਇੱਕ ਵਾਰੀ ਬਾਰਿਸ਼ ਦੇ ਹੋਣ ਕਾਰਨ, ਕਿਉਂਕਿ ਬਾਰਿਸ਼ ਕਈ ਟਾਈਮ ਤੋਂ ਫੇਰ ਪਈ ਜਾਂਦੀ ਆ ਅੱਜ ਸਵੇਰ ਦੀ, ਤੇ ਭਾਖੜੇ ਦਾ ਲੈਵਲ ਵੀ ਬਹੁਤ ਜ਼ਿਆਦਾ ਵੱਧ ਰਿਹਾ ਕਹਿੰਦੇ। ਆਹ ਤੁਸੀਂ ਹੁਣ ਗੁਰਦੁਆਰਾ ਸਾਹਿਬ ਦੇ ਬਾਹਰ ਦਾ ਦ੍ਰਿਸ਼ ਵੇਖ ਲਓ, ਕਿਵੇਂ ਅ, ਗੁਰਦੁਆਰਾ ਸਾਹਿਬ ਦੇ ਬਾਹਰ ਅ, ਸਾਰਾ ਕੁਝ ਸਜਾਇਆ ਹੋਇਆ ਹੈ ਤੇ ਸਾਰੀ ਸਜਾਵਟ ਕਿੰਨੀ ਰੀਝ ਨਾਲ ਕਰ ਰੱਖੀ ਇਹਨਾਂ ਨੇ। ਤੇ ਆਹ ਵੇਖੋ ਬਾਬੇ ਹੁਣ ਅ, ਮਾਲਪੂੜੇ ਪਾ ਰਹੇ ਆ ਤੇ ਹਰੇਕ ਕਿਸੇ ਨੂੰ ਇਹ ਬਰਾਬਰ ਬਰਾਬਰ ਮਾਲਪੂੜੇ ਵੰਡਦੇ ਨੇ। ਅ, ਕੋਈ ਵੀ ਕਿਸੇ ਨੂੰ ਇਹ ਨਹੀਂ ਕਿ ਇਹ ਥੋੜ੍ਹਾ ਵੱਧ ਦੇ ਦੇਣ ਜਾਂ ਥੋੜ੍ਹਾ ਘੱਟ ਦੇ ਦੇਣ, ਹਰੇਕ ਨੂੰ ਬਰਾਬਰ ਤਰੀਕੇ ਨਾਲ ਹੀ ਵੰਡ ਰਹੇ ਨੇ ਇਹ। ਸੰਗਤ ਵੀ ਆਪਣਾ ਪੂਰਾ ਯੋਗਦਾਨ ਪਾ ਰਹੀ ਹੈ ਤੇ ਪੂਰੀ ਇੱਕ ਲਾਈਨ ਦੇ ਵਿੱਚ ਸਾਰੇ ਖੜੇ ਹੋਏ ਨੇ, ਕੋਈ ਵੀ ਐ ਨਹੀਂ ਕਿ ਅ, ਧੱਕਾ ਮੁੱਕੀ ਕਰਕੇ ਕਰ ਰਿਹਾ। ਤੇ ਉਹ ਦੇਖੋ ਸਾਹਮਣੇ ਵੀ ਲੈ ਕੇ ਜਾ ਰਹੇ ਨੇ ਮਾਲਪੂੜੇ। ਤੁਸੀਂ ਸਾਰੇ ਹੁਣ ਉਹ ਜਗ੍ਹਾ ਵੇਖ ਲਓ ਜਿੱਥੇ ਮਾਲਪੂੜੇ ਦੀ ਸੇਵਾ ਚੱਲ ਰਹੀ ਹੈ, ਮਾਲਪੂੜੇ ਬਣਾਉਣ ਦੀ। ਤੇ ਉਹ ਵੇਖੋ ਸਾਹਮਣੇ ਕਿਵੇਂ ਮਾਲਪੂੜੇ ਬਣਾਏ ਜਾ ਰਹੇ ਆ ਤੇ ਨਾਲ ਦੀ ਨਾਲ ਲੰਗਰ ਵੀ ਛਕਾਇਆ ਜਾ ਰਿਹਾ ਹੈ। ਆਹ ਵੇਖੋ ਸਾਹਮਣੇ ਇੱਥੇ ਮਾਲਪੂੜੇ ਬਣ ਰਹੇ ਨੇ ਜਿਹੜੇ ਕਿ ਅੰਦਰ ਲੰਗਰ ਹਾਲ 'ਚ ਵਰਤਾਏ ਜਾ ਰਹੇ ਨੇ। ਆਹ ਵੇਖੋ ਸਾਹਮਣੇ ਸਾਰੇ ਮਾਲਪੂੜਿਆਂ ਦੇ ਲੱਗੇ ਹੋਏ ਨੇ। ਆਹ ਵੇਖੋ ਸਾਹਮਣੇ, ਆਹ ਵੇਖੋ ਕਿੰਨੀ ਰੀਝ ਨਾਲ ਮਾਲਪੂੜੇ ਬਣਾਉਣ ਲੱਗੇ ਹੋਏ ਨੇ। ਉਹ ਵੇਖੋ ਸਾਹਮਣੇ ਕਿੱਦਾਂ ਬਣਾ ਰਹੇ ਨੇ ਮਾਲਪੂੜੇ ਇਹ। ਕਹਿੰਦੇ ਸੇਵਾ ਮਿਲ ਤਾਂ ਜਾਂਦੀ ਹੈ ਪਰ ਕਰਦਾ ਉਹੀ ਹੈ ਜਿਹਦੇ ਭਾਗ ਚੰਗੇ ਹੋਣ, ਤੇ ਇਹ ਸਾਰੇ ਭਾਗਾਂ ਵਾਲੇ ਨੇ, ਸਾਰਿਆਂ ਨੂੰ ਸੇਵਾ ਮਿਲੀ ਹੋਈ ਹੈ। ਤੇ ਉਹ ਵੇਖੋ ਸਾਹਮਣੇ ਸਾਰੇ ਮਾਲਪੂੜਿਆਂ ਤੇ ਲੱਗੇ ਹੋਏ ਨੇ। ਆਹ ਵੇਖੋ ਲੰਗਰ ਹਾਲ ਦੇ ਬਾਹਰ ਕਿੰਨੀ ਸੰਗਤ ਖੜੀ ਹੋਈ ਹੈ ਤੇ ਉਹ ਵੇਖੋ ਸਾਹਮਣੇ ਇਹਨਾਂ ਨੇ ਗੇਟ ਵੀ ਖੋਲ੍ਹ ਦਿੱਤਾ ਹੈ ਤੇ ਹੁਣ ਸੰਗਤ ਅੰਦਰ ਵੀ ਜਾਣੀ ਸ਼ੁਰੂ ਹੋ ਚੁੱਕੀ ਹੈ। ਆਹ ਵੇਖੋ ਤੁਹਾਨੂੰ ਹੁਣ ਆਪਾਂ ਲੰਗਰ ਹਾਲ ਦੇ ਅੰਦਰ ਲੈ ਆਏ ਆ ਤੇ ਅ, ਕਿੰਨੀ ਸੰਗਤ ਵੇਖੋ ਲੰਗਰ ਛਕ ਰਹੀ ਹੈ ਤੇ ਬਹੁਤ ਜ਼ਿਆਦਾ ਅ, ਖੁਸ਼ੀ ਹੁੰਦੀ ਹੈ ਵੇਖ ਕੇ ਕਿ ਇੰਨੀ ਸੰਗਤ ਲੰਗਰ ਛਕ ਰਹੀ ਹੈ। ਤੇ ਹ- ਇਹ ਵੀ ਨਹੀਂ ਹੈ ਕਿ ਸੰਗਤ ਬੈਠੀ ਹੋਈ ਆ, ਹਰੇਕ ਨੂੰ ਟਾਈਮ ਸਿਰ ਸਭ ਕੁਝ ਆ ਰਿਹਾ। ਤੇ ਆਹ ਵੇਖੋ ਇੱਧਰ ਗੋਲ ਗੱਪਿਆਂ ਦਾ ਲੰਗਰ ਲੱਗਿਆ ਹੋਇਆ ਤੇ ਸਾਰੀ ਸੰਗਤ ਇੱਧਰ ਗੋਲ ਗੱਪੇ ਛਕ ਰਹੀ ਹੈ। ਤੇ ਵੇਖੋ ਅ, ਕਿੰਨੀ ਸੰਗਤ ਇੱਥੋਂ ਦੀ ਗੋਲ ਗੱਪੇ ਛਕ ਕੇ ਅੱਗੇ ਨੂੰ ਜਾ ਰਹੀ ਹੈ। ਤੇ ਆਹ ਵੇਖੋ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਗੋਲ ਗੱਪਿਆਂ ਦਾ ਲੰਗਰ। ਉਹ ਵੇਖੋ ਸਾਰੇ ਛਕ ਰਹੇ ਆ ਗੋਲ ਗੱਪਿਆਂ ਦਾ ਲੰਗਰ ਤੇ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਸੇਵਾ ਭਾਵਨਾ ਨਾਲ ਇਹ ਲੰਗਰ ਛਕਾ ਰਹੇ।
ਦੀ ਰੋਟੀ ਹੈ।
ਆਟਾ ਆਇਆ ਇੱਕ ਕਿਲੋ, ਸਾਰੇ ਜਣੇ ਖਾ ਲੈਂਦੇ।
ਬਿਲਕੁਲ।
ਬਾਕੀ ਸਬਜ਼ੀ, ਤੇਲ ਸਾਡੇ ਵਰਗੇ ਜਿਹੜੇ ਹੋਰ ਕੁਝ ਆਉਣ ਦੋ।
ਮੈਂ ਇਹ ਸਿਰਫ ਆਮ ਆਮ ਘਰ ਦਾ ਖਰਚਾ, ਕਹਿੰਦੇ ਘਰੇ ਹੀ ਰਹਿੰਦੇ, ਵਿਹਲੇ ਆ।
ਵਿਹਲੇ ਜ਼ਿਆਦਾ ਖਾਂਦੇ।
ਠੀਕ ਹੈ ਜੀ, ਸਹੀ ਗੱਲ ਹੈ। ਮੱਲੋ ਮੱਲੀ ਦਸ ਰੁਪਏ ਤਾਂ ਉਹ ਰੱਖ ਦੋ ਵੀ ਇਹਨਾਂ ਨੇ ਖਰਚਦੇ, ਸੌ ਤਾਂ ਹੋ ਗਿਆ।
ਹਾਂਜੀ ਹਾਂਜੀ।
ਜਿਹੜਾ ਵਿਹਲੇ ਵਾਸਤੇ ਆ।
ਸਹੀ ਗੱਲ। ਸਾਡੇ ਵਰਗੇ ਕਿਤੇ ਸਾਡੇ ਵਰਗੇ।
ਲੰਗਰ ਹਾਲ ਵਿੱਚ ਨਵੀਂ ਪੰਗਤ ਲੱਗ ਚੁੱਕੀ ਹੈ ਤੇ ਫੇਰ ਇੱਕ ਵਾਰ ਲੰਗਰ ਛਕਣ ਨੂੰ ਸਾਰੇ ਬੈਠ ਗਏ ਨੇ। ਤੇ ਉਹ ਵੇਖੋ ਸਾਹਮਣੇ ਸੰਗਤ ਦਾ ਬਹਾਵ ਚੈੱਕ ਕਰੋ। ਇਹ ਇੱਕ ਬਹੁਤ ਵੱਡੀ ਗੱਲ ਹੈ ਕਿ ਆਪਾਂ ਬਾਰਿਸ਼ ਹੋਣ ਦੇ ਬਾਵਜੂਦ ਦਰਸ਼ਨ ਮੇਲਿਆਂ ਲਈ ਆ ਰਹੇ ਹਾਂ। ਆਹ ਵੇਖੋ ਇੱਧਰ ਕਾਰ ਸੇਵਾ ਵਾਲੇ ਬਾਬਾ ਜੀ ਨਾਲ ਜਥੇਦਾਰ ਗੜਗੱਜ ਜੀ ਬੈਠੇ ਹੋਏ ਨੇ ਤੇ ਆਹ ਵੇਖੋ ਆਲੇ ਦੁਆਲੇ ਉਹਨਾਂ ਦੇ ਸੰਗਤ ਖੜੀ ਹੋਈ ਹੈ। ਇੰਨੀ ਜ਼ਿਆਦਾ ਬਾਰਿਸ਼ ਪੈਣ ਤੋਂ ਬਾਅਦ ਵੀ ਫਿਰ ਵੀ ਦੇਖ ਲਓ ਸੰਗਤ ਕਿੰਨੀ ਤਾਦਾਦ ਦੇ ਵਿੱਚ ਪਹੁੰਚ ਰਹੀ ਹੈ ਤੇ ਕਈ ਸੰਗਤ ਜਾ ਰਹੀ ਹੈ ਤੇ ਕੋਈ ਸੰਗਤ ਆ ਰਹੀ ਹੈ। ਉਹ ਵੇਖੋ ਸਾਹਮਣੇ ਕਿੰਨੀ ਸੰਗਤ ਬਾਹਰ ਵੀ ਜਾ ਰਹੀ ਹੈ ਤੇ ਕਿੰਨੀ ਸੰਗਤ ਆ ਵੀ ਰਹੀ ਹੈ। ਤੇ ਇਹ ਸਾਰੇ ਦਰਸ਼ਨ ਮੇਲਿਆਂ ਦੀ ਖੇਡ ਆ, ਜਿਹਨੂੰ ਰੱਬ ਨੇ ਬੁਲਾਣਾ ਉਹਨੇ ਬੁਲਾ ਹੀ ਲੈਣਾ। ਉਹ ਵੇਖੋ ਸਾਹਮਣੇ ਰੱਬ ਦੇ ਜੀ ਆਪਣੀ ਲੋਰ ਵਿੱਚ ਸਾਰੇ ਤੁਰੇ ਹੋਏ ਨੇ ਤੇ ਵੇਖੋ ਕਿਵੇਂ ਹਾਸੀਆਂ ਖੇਡੀਆਂ ਕਰ ਰਹੇ ਨੇ। ਉਹ ਵੇਖੋ ਸਾਹਮਣੇ, ਇਹਨੂੰ ਤਾਂ ਕੁਝ ਪਤਾ ਹੀ ਨਹੀਂ ਆ। ਉਹ ਵੇਖੋ ਉਧਰ ਉਹ ਲੜਾਈ ਤੇ ਲੱਗੇ ਹੋਏ ਨੇ, ਲੜਨ ਲੱਗੇ ਹੋਏ ਨੇ। ਉਹ ਦੇਖੋ, ਬਾਕੀ ਇਹਨਾਂ ਦੀ ਖੇਡ ਹੀ ਇਹੀ ਹੈ, ਲੜ ਲਿਆ ਝਗੜ ਲਿਆ। ਉਹ ਵੇਖੋ ਇਹਨੂੰ ਦੇਖਤਾ ਇਹਨੇ। ਨਹੀਂ ਨਹੀਂ ਇੱਥੇ ਤੱਕ ਵੀਡੀਓ ਦੇਖ ਲਈ ਨਾ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਲਾਈਕ ਸ਼ੇਅਰ ਕਰ ਦਿਓ, ਕਿਉਂਕਿ ਨਵਾਂ ਨਵਾਂ ਕੰਟੈਂਟ ਤੁਹਾਡੇ ਲਈ ਮੈਂ ਲਿਆਂਦਾ ਰਹੂੰਗਾ ਤੇ ਚੈਨਲ ਸਬਸਕ੍ਰਾਈਬ ਕਰੋ।